ਲੰਮੀਆਂ ਜਟਾਵਾਂ ਨੇ, ਬੋਹੜ ਦੇ ਥੱਲੇ ਬੈਠੇ ਨੇ। ਯਾਦ ਰੱਖਿਓ, ਜਿਹੜਾ ਪੂਰਨ ਮਹਾਤਮਾ ਹੈ ਨਾ, ਉਹਦਾ ਦਿਲ ਬੜਾ ਕੋਮਲ ਹੁੰਦਾ। ਗੁਰਸਿੱਖ ਵੀ ਜਿਹੜਾ ਨੇਮੀ ਗੁਰਸਿੱਖ ਹੈ ਨਾ, ਨਿਤਨੇਮ ਦੇ ਵਿੱਚ ਪਰਪੱਕ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਭਾਵਨਾ ਰੱਖਣ ਵਾਲਾ, ਉਹਦਾ ਹਿਰਦਾ ਜਿਹੜਾ ਨਾ ਬੜਾ ਕੋਮਲ ਹੁੰਦਾ ਉਹਦਾ। ਅੱਜ ਵੀ ਬੜੇ ਗੁਰਮੁਖ ਬਹੁਤ ਵੇਖੇ ਨੇ, ਦੁੱਖ ਕਿਸੇ ਦੇ ਹੁੰਦੇ ਆ, ਰੋਣ ਇਹਨਾਂ ਦਾ ਨਿਕਲੀ ਜਾਂਦਾ ਹੁੰਦਾ। ਗੁਰਸਿੱਖ ਦਾ ਹਿਰਦਾ ਬਹੁਤ ਕੋਮਲ ਹੈ। ਏਦਾਂ ਹੀ ਬਾਬਾ ਸ਼੍ਰੀ ਚੰਦ ਦਾ ਹਿਰਦਾ ਵੀ ਬੜਾ ਕੋਮਲ ਸੀ। ਸੰਤਨ ਦੁੱਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਸਾਧੂ ਦਾ ਕੰਮ ਨਹੀਂ ਕਿਸੇ ਨੂੰ ਦੁੱਖ ਦੇਣਾ, ਸਾਧੂ ਦਾ ਕੰਮ ਨਹੀਂ ਕਿਸੇ ਨੂੰ ਦੁਖੀ ਕਰਨਾ। ਸਾਧੂ ਤਾਂ ਸੁਖੀ ਕਰਦੇ ਨੇ, ਸੁਖੀ। ਆਹ ਦੁਨੀਆ ਦੇ ਦੁੱਖ ਆਪਦੇ ਤੇ ਲੈ ਲੈਂਦੇ ਨੇ। ਅੱਜ ਵੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ ਹੁਣ ਤਾਂ ਚਲੇ ਗਏ ਚੋਲਾ ਛੱਡ ਕੇ। ਕਿਤੇ ਉਹਨਾਂ ਦਾ ਜੀਵਨ ਪੜ੍ਹੋ। ਇੱਕ ਪਰਿਵਾਰ ਆਇਆ ਆਪਦੀ ਬੱਚੀ ਨੂੰ ਲੈ ਕੇ, ਨੌਜਵਾਨ ਧੀ ਆ। ਕਹਿੰਦੇ ਜੀ ਇਹਦੇ ਤੇ ਕਿਰਪਾ ਕਰੋ। ਉਹਦੇ ਸਰੀਰ ਦੇ ਉੱਤੇ, ਜਿਹਨੂੰ ਆਪਾਂ ਮਾਤਾ ਕਹਿੰਦੇ ਆ, ਉਹ ਨਿਕਲੀ ਹੋਈ ਆ, ਬੜੇ ਵੱਡੇ ਵੱਡੇ ਮੋਹਕੇ ਨੇ ਉਹਦੇ ਸਰੀਰ ਤੇ। ਕਹਿੰਦੇ ਜੀ ਨੌਜਵਾਨ ਹੈ, ਇਹਦਾ ਸਰੀਰ ਜਿਹੜਾ ਚਿਹਰਾ ਕਰੂਪ ਹੋ ਗਿਆ, ਹੁਣ ਇਹਦਾ ਰਿਸ਼ਤਾ ਨਹੀਂ ਕੋਈ ਲੈਂਦਾ, ਤੁਸੀਂ ਕਿਰਪਾ ਕਰੋ, ਤੁਸੀਂ ਤਾਂ ਦਿਆਲੂ ਹੋ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖਾਂ ਨੇ ਅਰਦਾਸ ਕੀਤੀ, ਅਰਦਾਸ, ਹੇ ਗੁਰੂ ਨਾਨਕ ਸੱਚੇ ਪਾਤਸ਼ਾਹ, ਅਸੀਂ ਤਾਂ ਫੱਕਰ ਹੈ, ਅਸੀਂ ਤਾਂ ਦੁਨੀਆ ਤੋਂ ਕੀ ਲੈਣਾ ਦੇਣਾ। ਮਹਾਰਾਜ, ਇਹਦਾ ਜਿਹੜਾ ਰੋਗ ਹੈ ਸਾਨੂੰ ਦੇ ਦੇ, ਤੇ ਜਿਹੜਾ ਅਸੀਂ ਤੰਦਰੁਸਤ ਹੈ ਸਾਡਾ ਚਿਹਰਾ ਇਹਨੂੰ ਦੇ ਦੇ, ਇਹਦੇ ਵਾਲਾ ਰੋਗ ਸਾਨੂੰ ਦੇ ਦਿਓ। ਏਦਾਂ ਹੀ ਹੋਇਆ, ਉਹ ਬੱਚੀ 9 ਬਰ 9 ਹੋ ਗਈ ਤੇ ਉਹ ਜਿਹੜਾ ਸਾਰਾ ਦੁੱਖ ਸੀ ਉਹ ਸੰਤਾਂ ਨੇ ਆਪਦੇ ਤੇ ਲੈ ਲਿਆ। ਏਦਾਂ ਹੀ ਹੁਣ ਆਈ ਜਾਂਦੇ ਨੇ। ਭਾਈ ਕਮਲੀਆ ਕਹਿੰਦਾ ਆ ਜਾਓ, ਲੈ ਕਰਕੇ ਗਿਆ। ਇੱਧਰ ਮਾਈ ਰੋਂਦੀ ਹੈ ਬੜਾ ਹੌਂਕੇ ਲੈ ਲੈ ਕੇ। ਮਹਾਰਾਜ ਬਾਬਾ ਸ਼੍ਰੀ ਚੰਦ ਨੇਤਰ ਬੰਦ ਨੇ, ਸਮਾਧੀ ਲੱਗੀ ਹੋਈ ਹੈ। ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ, ਦੁਨੀਆ ਕੀ ਜਾਣੇ ਸਾਧੂ ਕਿੱਥੇ ਨੇ ਵਿਰਾਜਦੇ। ਸੁੰਨ ਤੇ ਸਮਾਧ ਲੱਗੀ ਨਾਲ ਪਰਮਾਤਮਾ ਦੇ, ਦੁਨੀਆ ਕੀ ਜਾਣੇ ਸਾਧੂ ਸੁੱਤੇ ਐ ਕਿ ਜਾਗਦੇ। ਦੁਨੀਆ ਨਹੀਂ ਜਾਣਦੀ ਹੁੰਦੀ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ। ਉਹ ਦੁਨੀਆ ਤੋਂ ਵੱਖਰੇ ਹੁੰਦੇ ਨੇ ਮਹਾਤਮਾ, ਦੁਨੀਆ ਨਾਲ ਨਹੀਂ ਰਲਦੇ ਉਹ। ਏਦਾਂ ਹੀ ਹੋਇਆ ਬਾਬਾ ਸ਼੍ਰੀ